ਸਾਡੀ ਵੀਡੀਓ ਸ਼ੇਅਰ ਕਰਕੇ ਗਰੁੱਪਾਂ ਦੇ ਵਿੱਚ ਆਉਂਦਾ, ਉਹਦੇ ਵਾਸਤੇ ਸਪੈਸ਼ਲ ਕੀ ਹੈ ਜੀ?
ਜੇ ਕੋਈ ਸ਼ੇਅਰ ਕਰਕੇ ਆਂਦਾ ਹੈ, ਜਿਹੜੇ ਅਸੀਂ ਗਿਫਟ ਦੇ ਰਹੇ ਹਾਂ, ਪੰਜ ਗਿਫਟ ਦੇ ਰਹੇ ਹਾਂ, ਜਿਹੜਾ ਸ਼ੇਅਰ ਕਰਕੇ ਆਊਗਾ ਉਹਨੂੰ ਸਾਰਿਆਂ ਨੂੰ ਹੀ ਇੱਕ ਗਿਫਟ ਐਕਸਟਰਾ ਦਿੱਤਾ ਜਾਊਗਾ। ਔਰ ਜਿਹੜਾ ਸਮਾਨ ਨਹੀਂ ਵੀ ਲੈਣ ਆ ਰਿਹਾ ਨਾ, ਤਾਂ ਜਿਹੜੇ ਪਹਿਲੇ 10 ਬੰਦੇ ਸ਼ੇਅਰ ਕਰ ਰਹੇ ਆ, ਉਹਨਾਂ ਨੂੰ ਅਸੀਂ 10 ਬੰਦਿਆਂ ਨੂੰ ਵੋਲਟਾਸ ਕੰਪਨੀ ਦੀਆਂ 10 ਪ੍ਰੈਸਾਂ ਬਿਲਕੁਲ ਫ੍ਰੀ ਦੇਵਾਂਗੇ।
ਠੀਕ ਹੈ ਜੀ। ਕੀ ਬਾਤ ਹੈ। ਸਵਾਗਤ ਹੈ ਤੁਹਾਡਾ fan Punjabi tv ਦੇ ਦੋਸਤੋ। ਅੱਜ ਆਪਾਂ ਪਹੁੰਚਿਆ gaju khera ਰਾਜਪੁਰੇ ਦਾ ਬਹੁਤ ਹੀ ਇੱਕ ਕਸਬਾ ਹੈਗਾ, ਜਿੱਥੇ ਬਹੁਤ ਹੀ ਯੂਨੀਕ ਜਿਹੜੀਆਂ ਆਈਟਮਸ ਇਲੈਕਟ੍ਰੋਨਿਕਸ ਦੀਆਂ ਲੱਗੀਆਂ ਹੋਈਆਂ ਨੇ। ਭਾਰੀ ਮੇਲਾ ਦੀਵਾਲੀ ਦੇ ਗੁਰਪੁਰਬ ਦਾ ਬਹੁਤ ਹੀ ਵੱਡਾ ਜਿਹੜਾ ਇਹ ਪੁਰਾਣਾ ਵਿਸ਼ਵਾਸਯੋਗ ਜਿਹੜਾ ਇਹ ਸ਼ੋਰੂਮ ਹੈ। ਜਿਹੜੇ ਓਨਰ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ। ਮਨਚੰਦਾ ਜੀ, ਸਵਾਗਤ ਹੈ ਸਾਡਾ fan Punjabi tv ਤੇ ਜੀ। ਕੀ ਕੀ ਆਫਰ ਲੈ ਕੇ ਆਏ ਜੀ ਦੀਵਾਲੀ ਦੇ ਗੁਰਪੁਰਬ ਦੇ ਮੌਕੇ ਤੇ ਜੀ?
ਤੁਹਾਡਾ ਵੀ ਸਵਾਗਤ ਹੈ ਜੀ Manchanda Electronics ਤੇ। ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਕੋਲ ਆਏ। ਦੀਵਾਲੀ ਵਾਸਤੇ ਬਹੁਤ ਵਧੀਆ ਆਫਰ, ਸਭ ਤੋਂ ਵੱਡਾ ਅਸੀਂ ਮੋਬਾਈਲ ਤੇ ਆਫਰ ਲੈ ਕੇ ਆ ਰਹੇ ਹਾਂ। ਕਿਸੇ ਵੀ ਕੰਪਨੀ ਦਾ ਤੁਸੀਂ ਮੋਬਾਈਲ ਸਾਡੇ ਕੋਲ ਲਓ, Oppo ਦਾ, Vivo ਦਾ, Samsung, OnePlus, Realme, ਸਾਰੇ ਫੋਨਾਂ ਦੇ ਨਾਲ ਤੁਹਾਨੂੰ ਅਸੀਂ ਪੰਜ ਗਿਫਟ ਫ੍ਰੀ ਦੇਣ ਜਾ ਰਹੇ ਹਾਂ।
ਠੀਕ ਹੈ ਜੀ, ਪੰਜ ਗਿਫਟ ਜੀ।
ਹਾਂਜੀ, ਲੋਕੀ ਪੰਜ ਗਿਫਟ ਹੈ ਨਾ ਗਲਾਸ ਕਵਰ ਗਣਾਈ ਜਾਂਦੇ ਹੈਗੇ, ਉਹ ਚੀਜ਼ਾਂ ਸਾਡੇ ਕੋਲ ਨਹੀਂ ਹੈਗੀਆਂ।
ਹਾਂਜੀ ਹਾਂਜੀ ਅੱਛਾ ਜੀ।
ਵਧੀਆ ਗਿਫਟ, ਵਧੀਆ ਚੀਜ਼ ਦੇਵਾਂਗੇ, ਘਰ ਜਾ ਕੇ ਕੰਮ ਆਏਗੀ, ਗਰੰਟੀ ਵਾਲੀ ਚੀਜ਼ ਦੇਵਾਂਗੇ।
ਠੀਕ ਹੈ ਜੀ।
ਉਸ ਤੋਂ ਬਾਅਦ ਜੇ ਪੈਸੇ ਹੈ ਨਹੀਂ ਹੈ, 0% ਵਿਆਜ, ਜ਼ੀਰੋ ਐਡਵਾਂਸ ਤੇ ਅਸੀਂ ਤੁਹਾਨੂੰ ਸਮਾਨ ਦੇ ਰਹੇ ਹਾਂ।
ਕੋਈ ਵੀ ਫੋਨ ਲੈਣਾ ਹੋਵੇ ਜੀ, ਕਿਸੇ ਵੀ ਕੰਪਨੀ ਦਾ ਹੋਵੇ।
ਕੋਈ ਵੀ ਫੋਨ ਲੈਣਾ ਹੋਵੇ, ਕੋਈ ਪੈਸਾ ਨਹੀਂ ਦੇਣਾ ਹੈਗਾ।
ਠੀਕ ਹੈ ਜੀ।
ਬਸ ਆਧਾਰ ਕਾਰਡ, ਪੈਨ ਕਾਰਡ ਲਿਆਓ, ਅਸੀਂ ਤੁਹਾਨੂੰ ਲੋਨ ਕਰ ਦਾਂਗੇ।
ਠੀਕ ਹੈ ਜੀ।
ਅਗਰ ਕਿਸੇ ਦਾ ਕਾਰਡ ਵੀ ਬਲੌਕ ਹੈ, ਬਜਾਜ ਕਾਰਡ ਬਲੌਕ ਹੈ, IDFC block ਹੈ, ਉਹਦਾ ਵੀ ਮਸਲਾ ਸਾਡੇ ਕੋਲ ਹੱਲ ਹੈਗਾ।
ਓਕੇ।
ਉਹਨੂੰ ਵੀ ਦੇਵਾਂਗੇ ਸਮਾਨ, ਘਬਰਾਉਣ ਦੀ ਲੋੜ ਨਹੀਂ, ਨਾ ਪੈਸੇ ਲੈਣ ਦੀ ਲੋੜ ਹੈ।
ਠੀਕ ਹੈ ਜੀ। ਸਿਰਫ ਆਧਾਰ ਕਾਰਡ ਲੈ ਕੇ ਆਓ, ਫੋਨ ਜਿਹੜੀ ਮਰਜ਼ੀ ਕੰਪਨੀ ਦਾ ਲੈ ਕੇ ਜਾਓ।
ਆਧਾਰ ਕਾਰਡ ਤੇ ਬੈਂਕ ਦੀ ਕਾਪੀ ਲੈ ਕੇ ਆਓ, ਜਿਹੜੀ ਮਰਜ਼ੀ ਕੰਪਨੀ ਦਾ। ਮੋਬਾਈਲ ਦੇ ਉੱਪਰ ਤੁਸੀਂ ਦੇਖ ਲਏ। ਇਸ ਤੋਂ ਇਲਾਵਾ ਆਪਣੇ ਕੋਲ LED ਦੀ ਬਹੁਤ ਬੜੀ ਰੇਂਜ ਹੈ ਆਪਣੇ ਕੋਲੋਂ। ਇਹ 75 ਇੰਚ ਦੀ LED ਤੋਂ ਸ਼ੁਰੂ ਹੋ ਕੇ ਆਪਣੇ ਕੋਲ 75 ਇੰਚ, 55 ਇੰਚ, 50 ਇੰਚ, 43 ਇੰਚ, 32 ਇੰਚ, ਘੱਟੋ ਘੱਟ 10-15 ਬ੍ਰਾਂਡ ਦੀ ਆਪਣੇ ਕੋਲ LED ਹੈਗੀਆਂ। Samsung ਲੈ ਲਓ, LG ਲੈ ਲਓ, MI ਲੈ ਲਓ, TCL ਲੈ ਲਓ, Motorola ਲੈ ਲਓ, ਅਲਿਸਟਾ ਲੈ ਲਓ, T series ਲੈ ਲਓ,
ਠੀਕ ਹੈ ਜੀ। ਜੇ ਸਾਰੀਆਂ LEDਆਂ ਦੇ ਨਾਲ ਆਫਰ ਕੀ ਕੀ ਹੈ ਜੀ?
ਸਾਰੀ LED ਨਾਲ ਆਫਰ ਹੈਗੇ ਆ। ਔਰ ਤੁਹਾਨੂੰ ਦੱਸਿਆ ਇੱਕ ਆਫਰ ਦਾ ਵੱਡਾ ਹੀ ਹੈ ਸਾਡਾ, 32 ਇੰਚ ਦੀ LED ਦਾ ਆਫਰ ਫ੍ਰੀ। ਉਸ ਤੋਂ ਬਾਅਦ ਜਿੰਨੀਆਂ ਵੀ LEDਆਂ ਸਾਰਿਆਂ ਦੇ ਨਾਲ ਅਸੀਂ 4 ਜਾਂ 5 ਗਿਫਟ ਘੱਟੋ ਘੱਟ ਦੇ ਰਹੇ ਹਾਂ ਤੇ ਨਾਲ ਕੂਪਨ ਸਭ ਦੇ ਨਾਲ ਫ੍ਰੀ ਹੈ, ਜਿਹੜੀ ਮਰਜ਼ੀ ਕੰਪਨੀ LED ਲਓ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਇਸ ਤੋਂ ਬਾਅਦ ਆਪਣੇ ਕੋਲ ਫ੍ਰਿਜ ਦੀ ਪੂਰੀ ਰੇਂਜ ਹੈਗੀ ਹੈ। 175 ਲੀਟਰ ਤੋਂ ਲੈ ਕੇ 550 ਲੀਟਰ ਤੱਕ ਆਪਣੇ ਕੋਲ ਫ੍ਰਿਜ ਅਵੇਲੇਬਲ ਹੈਗੇ ਹੈ, ਜਿਹਦੇ ਵਿੱਚ ਆਪਣਾ Voltas brand, Lloyd, Haier, Midea, IFB, Samsung, LG, ਹਰ ਤਰ੍ਹਾਂ ਦੇ ਫ੍ਰਿਜ ਆਪਣੇ ਕੋਲ ਮੌਜੂਦ ਹੈਗੇ ਹੈ। ਸਿੰਗਲ ਡੋਰ, ਡਬਲ ਡੋਰ, ਇਸ ਤੋਂ ਇਲਾਵਾ ਸਾਈਡ ਬਾਈ ਸਾਈਡ ਇਹ ਫ੍ਰਿਜ ਵੀ ਆਪਣੇ ਕੋਲ ਅਵੇਲੇਬਲ ਹੈਗੇ ਹੈ।
ਜਿਹੜੀ ਫਰਿੱਜ ਦੀ ਰੇਂਜ ਹੈ ਜੀ, ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਰੇਂਜ ਹੈਗੀ ਹੈ, ਸਟਾਰਟ ਕਿੱਥੇ ਤੋਂ?
ਫ੍ਰਿਜ ਦੀ ਰੇਂਜ ਆਪਣੀ ਸ਼ੁਰੂ ਹੋ ਜਾਂਦੀ ਹੈ ਜੀ 10,000 ਰੁਪਏ ਤੋਂ।
ਓਕੇ।
10,000 ਤੋਂ ਲੈ ਕੇ 50,000 ਤੱਕ ਦੇ ਫ੍ਰਿਜ ਆਪਣੇ ਕੋਲ ਅਵੇਲੇਬਲ ਹੈਗੇ ਹੈ। ਹਰ ਬ੍ਰਾਂਡ ਦੇ 0% ਵਿਆਜ ਤੇ, ਜ਼ੀਰੋ ਐਡਵਾਂਸ ਤੇ ਮਿਲ ਜਾਣਗੇ।
ਠੀਕ ਹੈ ਜੀ। ਠੀਕ ਹੈ ਜੀ।
ਬਾਅਦ ਇਹ ਤੁਹਾਨੂੰ ਦੱਸਿਆ ਹੀ, ਸਭ ਤੋਂ ਵੱਡਾ ਜਿਹੜਾ ਆਫਰ ਸੀਗਾ ਆਪਣਾ, ਵਾਸ਼ਿੰਗ ਮਸ਼ੀਨ ਦੇ ਨਾਲ 25 ਲੀਟਰ ਦਾ ਗੀਜ਼ਰ ਫ੍ਰੀ ਹੈ, ਸਭ ਤੋਂ ਵੱਡਾ ਆਫਰ ਹੈ। ਉਸ ਤੋਂ ਬਾਅਦ ਜਿੰਨੀਆਂ ਵੀ ਹੋਰ ਵਾਸ਼ਿੰਗ ਮਸ਼ੀਨ ਹੈ, 8 ਕਿਲੋ, 9 ਕਿਲੋ, 10 ਕਿਲੋ, 14 ਕਿਲੋ ਤੱਕ ਦੀ ਰੇਂਜ ਆਪਣੇ ਕੋਲ ਅਵੇਲੇਬਲ ਹੈਗੀ ਹੈ, ਜਿਹਦੇ 'ਚ ਆਪਣੇ ਕੋਲ ਸਾਰੇ ਬ੍ਰਾਂਡ LG, Samsung, Voltas, ਜਿਹੜੀ ਤੁਸੀਂ ਮੰਗੋਗੇ, ਲੋਇਡ, ਹਰ ਤਰ੍ਹਾਂ ਦੀ ਰੇਂਜ ਆਪਣੇ ਕੋਲ ਅਵੇਲੇਬਲ ਹੈਗੀ ਹੈ।
ਜੇ ਪ੍ਰਾਈਸ ਦੀ ਗੱਲ ਕਰੀਏ ਭਾਜੀ, ਕਿੱਥੇ ਤੱਕ ਦੇ ਪ੍ਰਾਈਸ ਹੈਗੇ?
ਪ੍ਰਾਈਸ ਤੁਹਾਨੂੰ ਦੱਸਿਆ 11,000 ਤੋਂ ਸ਼ੁਰੂ ਹੁੰਦੀ ਹੈ ਵਿਦ ਗੀਜ਼ਰ। ਉਸ ਤੋਂ ਇਲਾਵਾ ਆਪਣੇ ਕੋਲ washing ਮਸ਼ੀਨ ਖਤਮ ਹੁੰਦੀ ਹੈ ਜਾ ਕੇ 20,000 ਤੱਕ ਸੈਮੀ ਆਟੋਮੈਟਿਕ।
ਠੀਕ ਹੈ ਜੀ।
ਉਸ ਤੋਂ ਬਾਅਦ ਫੁੱਲੀ ਆਟੋਮੈਟਿਕ ਦੀ ਰੇਂਜ ਹੈਗੀ ਹੈ, ਉਹ 12,000 ਤੋਂ ਲੈ ਕੇ ਆਪਣੀਆਂ 35,000 ਤੱਕ ਦੇ ਅਵੇਲੇਬਲ ਹੈਗੇ ਹੈ। ਇਹ ਗੀਜ਼ਰ ਹੈਗੇ ਆ, ਗੀਜ਼ਰ ਆਪਣਾ ਸ਼ੁਰੂ ਹੋ ਜਾਂਦਾ ਹੈਗਾ 2800 ਰੁਪਏ ਤੋਂ, 25 ਲੀਟਰ ਦਾ ਵਿਦ ਵਾਰੰਟੀ। ਇਹਦੇ ਵਿੱਚ ਵੀ ਆਪਣੇ ਕੋਲ ਘੱਟੋ ਘੱਟ 8-10 ਬ੍ਰਾਂਡ ਹੈਗੇ ਆ। 2800 ਤੋਂ ਲੈ ਕੇ 10,000 ਦੀ ਰੇਂਜ, 15,000 ਤੱਕ ਦੀ ਰੇਂਜ ਆਪਣੇ ਕੋਲ ਅਵੇਲੇਬਲ ਹੈਗੀ ਹੈ।
ਤੇ ਗਾਰੰਟੀ ਕਿੰਨੇ ਸਾਲ ਦੀ ਰਹਿੰਦੀ ਹੈ ਜੀ?
ਗਾਰੰਟੀ ਇਹਨਾਂ ਦੀ 2 ਸਾਲ ਤੋਂ ਲੈ ਕੇ ਆਪਣੇ ਕੋਲ 10 ਸਾਲ ਦੀ ਗਾਰੰਟੀ ਤੱਕ ਦੇ ਗੀਜ਼ਰ ਅਵੇਲੇਬਲ ਹੈ। ਇਸ
ਇਸ ਤੋਂ ਇਲਾਵਾ ਹੁਣ ਕੀ ਦਿਖਾਉਣ ਲੱਗੇ ਸਾਡੇ ਦਰਸ਼ਕਾਂ ਨੂੰ? ਇਸ ਤੋਂ
ਤੋਂ ਇਲਾਵਾ ਆਪਣੇ ਕੋਲ ਵੂਫਰ ਦੀ ਬਹੁਤ ਵੱਡੀ ਰੇਂਜ ਹੈਗੀ ਹੈ।
ਓਕੇ ਜੀ।
ਜੋ ਆਪਣੇ ਕੋਲ ਵਾਟੇਜ ਹੈ, 100 ਵਾਟ ਤੋਂ ਲੈ ਕੇ 2000 ਵਾਟ ਤੱਕ ਦੇ ਵੂਫਰ ਅਵੇਲੇਬਲ ਹੈ। ਜਿਵੇਂ ਬੋਟ ਦਾ ਬ੍ਰਾਂਡ ਹੋ ਗਿਆ ਆਪਣੇ ਕੋਲ, ਪੈਨਾਸੋਨਿਕ ਦਾ ਬ੍ਰਾਂਡ ਹੋ ਗਿਆ, ਉਸ ਤੋਂ ਬਾਅਦ ਗਿਜ਼ਮੋਰ ਹੋ ਗਿਆ, ਇੰਟੈਕਸ ਹੋ ਗਿਆ, ਸੋਨੀ ਹੋ ਗਿਆ, ਸੈਮਸੰਗ ਹੋ ਗਿਆ, ਸਾਰੀ ਕੰਪਨੀ ਦੇ ਵੂਫਰ ਆਪਣੇ ਕੋਲ ਅਵੇਲੇਬਲ ਹੈਗੇ ਹਰ ਤਰ੍ਹਾਂ ਦੀ ਰੇਂਜ। ਇਹ ਵੀ 0% ਵਿਆਜ, ਜ਼ੀਰੋ ਐਡਵਾਂਸ ਤੇ ਦੇ ਦਾਂਗੇ।
ਕੀ ਪ੍ਰਾਈਸ ਰਹਿਣ ਵਾਲਾ ਜੀ, ਘੱਟ ਤੋਂ ਘੱਟ ਤੇ ਜ਼ਿਆਦਾ ਵੱਧ ਤੋਂ ਵੱਧ?
ਪ੍ਰਾਈਸ ਆਪਣਾ ਵੂਫਰ ਦਾ 1000 ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ।
ਓਕੇ ਜੀ।
25,000 ਦੀ ਰੇਂਜ ਤੱਕ ਦੇ ਵੂਫਰ ਆਪਣੇ ਕੋਲ ਅਵੇਲੇਬਲ ਹੈਗੇ ਹੈ।
ਠੀਕ ਹੈ ਜੀ।
ਕੋਲ ਆ ਗਈ ਰੇਂਜ RO system ਦੀ ਤੇ ਨਾਲ ਮਾਈਕ੍ਰੋਵੇਵ ਦੀ। ਮਾਈਕ੍ਰੋਵੇਵ ਦੇ ਵਿੱਚ ਆਪਣੇ ਕੋਲ 5000 ਤੋਂ ਸ਼ੁਰੂ ਹੁੰਦੇ ਆ ਮਾਈਕ੍ਰੋਵੇਵ, ਜਿਹਦੇ ਵਿੱਚ ਵੋਲਟਾਸ, IFB, LG, Samsung, ਉਸ ਤੋਂ ਇਲਾਵਾ ਹਾਇਰ, ਇਹ ਸਾਰੇ ਬ੍ਰਾਂਡ ਦੇ ਆਪਣੇ ਕੋਲ ਅਵੇਲੇਬਲ ਹੈ। ਇਹ ਜਿਹਦੀ ਰੇਂਜ 5000 ਤੋਂ ਸ਼ੁਰੂ ਹੁੰਦੀ ਹੈ, 15,000 ਤੱਕ ਦੇ ਮਾਈਕ੍ਰੋਵੇਵ ਅਵੇਲੇਬਲ ਹੈ ਆਪਣੇ ਕੋਲ।
ਤੇ ਜਿਹੜਾ ਕੂਪਨ ਜਿਹੜਾ ਨਾਲ ਦੇਣਾ ਜੀ?
ਕੂਪਨ ਹਰ ਚੀਜ਼ ਦੇ ਨਾਲ ਹੈ, ਤੁਸੀਂ ਕੁਝ ਵੀ ਖਰੀਦੋ ਸਾਡੇ ਕੋਲੋਂ, 5000 ਤੋਂ ਉੱਪਰ ਕੋਈ ਵੀ ਸਮਾਨ ਸਾਡੇ ਕੋਲੋਂ ਕੋਈ ਲੈ ਰਿਹਾ ਹੈਗਾ, ਉਹਦੇ ਕੋਲ ਸਭ ਨੂੰ ਕੂਪਨ ਫ੍ਰੀ ਮਿਲਿਆ ਜਾਏਗਾ ਔਰ ਇਸ ਤੋਂ ਇਲਾਵਾ ਗਿਫਟ ਵੀ ਨਾਲ ਮਿਲੇ ਜਾਣਗੇ।
ਠੀਕ ਹੈ ਜੀ। ਤੇ ਭਾਜੀ, ਇਹ ਆਫਰ ਕਦੋਂ ਤੱਕ ਜਿਹੜਾ ਲੱਗਿਆ ਹੋਇਆ ਜੀ?
ਇਹ ਆਫਰ ਅਸੀਂ ਪਹਿਲਾਂ ਦੀਵਾਲੀ ਤੱਕ ਸੋਚਿਆ ਸੀਗਾ, ਪਰ ਬਹੁਤ ਵਧੀਆ ਰਿਸਪੌਂਸ ਹੈ ਸਾਨੂੰ। ਇਹ ਆਫਰ ਅਸੀਂ ਗੁਰਪੁਰਬ ਤੱਕ ਚਲਾਵਾਂਗੇ। ਜੇ ਕੋਈ ਰਹਿ ਗਿਆ ਦੀਵਾਲੀ ਤੱਕ, ਗੁਰਪੁਰਬ ਤੱਕ ਆਪਣਾ ਇਹ ਆਫਰ ਲੈ ਸਕਦਾ ਹੈ।
ਇੱਕ ਏਸੀ ਵੀ ਲੱਗੇ ਹੋਏ ਨੇ ਜੀ, ਇਹ ਕਿਹੜੀ ਕਿਹੜੀ ਕੰਪਨੀ ਦੇ ਨੇ ਤੇ ਕੀ ਰੇਂਜ ਰਹਿਣ ਵਾਲੀ ਹੈ ਜੀ?
ਹਾਂਜੀ, ਏਸੀ ਦਾ ਬਹੁਤ ਫਾਇਦਾ। ਹਾਂ, ਏਸੀ ਆਪਾਂ ਭੁੱਲ ਹੀ ਗਏ ਸੀਗੇ। ਏਸੀ ਦੀ ਸਾਡੇ ਕੋਲ ਬਹੁਤ 10 ਬ੍ਰਾਂਡ ਦੇ AC, Voltas, Lloyd, IFB, Panasonic available ਹੈ ਔਰ ਇਹਦੇ ਤੇ ਵਿਸ਼ੇਸ਼ ਛੂਟ ਹੈ। ਇੱਕ ਤਾਂ ਸਰਕਾਰ ਵੱਲੋਂ GST 3000 ਰੁਪਏ ਘਟਾਈ ਗਈ ਹੈ, 1000 ਰੁਪਏ ਅਸੀਂ ਡਿਸਕਾਊਂਟ ਦੇ ਰਹੇ ਹਾਂ।
ਹਾਂਜੀ।
ਉਸ ਤੋਂ ਬਾਅਦ ਗਿਫਟ ਤੇ ਕੂਪਨ, ਇਹ ਅਲੱਗ ਚੀਜ਼ ਹੈਗੀ ਹੈ। ਜਿਨ੍ਹਾਂ ਨੇ ਗਰਮੀਆਂ 'ਚ ਏਸੀ ਲਏ ਸੀ ਨਾ, ਹੁਣ ਘੱਟੋ ਘੱਟ ਉਹਨੂੰ 5000 ਰੁਪਏ ਸਸਤਾ ਅਸੀਂ ਏਸੀ ਦੇਵਾਂਗੇ।
ਠੀਕ ਹੈ। ਜੇ EMI ਦੀ ਸੁਵਿਧਾ ਹੈਗੀ ਹੈ ਜੀ?
EMI ਬਿਲਕੁਲ ਜ਼ੀਰੋ ਐਡਵਾਂਸ ਤੇ ਮਿਲ ਜਾਏਗੀ, ਛੋਟੀ ਜਿਹੀ EMI ਬਣਾ ਕੇ ਏਸੀ ਦੇ ਦਾਂਗੇ। ਜੇ ਕਿਸੇ ਨੇ ਵਿਆਹ ਸ਼ਾਦੀ ਦਾ ਸਮਾਨ ਲੈਣਾ ਹੈ, ਹਾਂ ਭੁੱਲ ਗਿਆ ਮੈਂ, ਨਵਾਂ ਸ਼ੁਰੂ ਕਰਿਆ ਸੀ ਕਨਸੈਪਟ।
ਠੀਕ ਹੈ ਜੀ।
ਸਾਡੇ ਕੋਲ ਪੂਰੇ ਵਿਆਹ ਸ਼ਾਦੀ ਦਾ ਪੂਰਾ ਸਮਾਨ, ਫਰਨੀਚਰ ਦਾ, ਬੈੱਡ, ਸੋਫਾ, ਅਲਮਾਰੀ, ਗੱਦੇ, ਸਾਰਾ ਕੁਝ ਅਵੇਲੇਬਲ ਹੈ। ਉਹ ਸਮਾਨ ਵੀ ਵਿਆਹ ਦਾ ਅਸੀਂ EMI ਤੇ ਕਰ ਦਿੰਦੇ ਹਾਂ।
ਤੇ ਭਾਜੀ, ਆਉਣਾ ਕਿਹੜੀ ਜਗ੍ਹਾ ਤੇ ਜੀ? ਲੋਕੇਸ਼ਨ ਦੱਸਿਓ।
ਇਹ ਤੁਸੀਂ ਪਹੁੰਚੋ gaju khera, Manchanda Electronics, ਜ਼ਿਲ੍ਹਾ ਮੋਹਾਲੀ। ਇਹ ਸਾਡੀ ਦੁਕਾਨ ਘੱਟੋ ਘੱਟ 15-20 ਸਾਲ ਤੋਂ ਅਸੀਂ ਤੁਹਾਡੀ ਸੇਵਾ ਦੇ ਵਿੱਚ ਕੰਮ ਕਰ ਰਹੇ ਹਾਂ। ਤੁਹਾਡੇ ਸਹਿਯੋਗ ਦੇ ਨਾਲ ਅਸੀਂ ਅੱਜ ਇੱਥੇ ਪਹੁੰਚੇ ਹਾਂ। ਅੱਜ ਬਹੁਤ ਵਧੀਆ ਵਧੀਆ ਆਫਰਾਂ ਇਹ ਤੁਹਾਡੇ ਕਰਕੇ ਹੀ ਦਿੱਤੀਆਂ ਹਨ। ਤੁਹਾਡਾ ਜਿਹੜਾ ਪਿਆਰ ਹੈ, ਉਹੀ ਸਾਨੂੰ ਇਹ ਸਭ ਕੁਝ ਕਰਵਾ ਰਿਹਾ ਹੈ।
ਤੇ ਕੰਟੈਕਟ ਨੰਬਰ ਵੀ ਭਾਜੀ ਦੱਸ ਦਿਓ ਜੀ।
ਹਾਂ, ਕੰਟੈਕਟ ਨੰਬਰ 98729 48976।
ਠੀਕ ਹੈ ਜੀ, thank you, ਧੰਨਵਾਦ ਭਾਜੀ, ਬਹੁਤ ਵਧੀਆ ਜਾਣਕਾਰੀ ਜਿਹੜੀ ਦਿੱਤੀ ਹੈ। ਤੇ ਭਾਜੀ, ਜੇ ਸਾਡੀ ਵੀਡੀਓ ਸ਼ੇਅਰ ਕਰਕੇ ਗਰੁੱਪਾਂ ਦੇ ਵਿੱਚ ਆਉਂਦਾ ਹੈ, ਉਹਦੇ ਵਾਸਤੇ ਸਪੈਸ਼ਲ ਕੀ ਹੈ ਜੀ?
ਜੇ ਕੋਈ ਸ਼ੇਅਰ ਕਰਕੇ ਆਂਦਾ ਹੈ, ਜਿਹੜੇ ਅਸੀਂ ਗਿਫਟ ਦੇ ਰਹੇ ਹਾਂ, ਪੰਜ ਗਿਫਟ ਦੇ ਰਹੇ ਹਾਂ, ਜਿਹੜਾ ਸ਼ੇਅਰ ਕਰਕੇ ਆਊਗਾ, ਉਹਨੂੰ ਸਾਰਿਆਂ ਨੂੰ ਹੀ ਇੱਕ ਗਿਫਟ ਐਕਸਟਰਾ ਦਿੱਤਾ ਜਾਊਗਾ। ਔਰ ਜਿਹੜਾ ਸਮਾਨ ਨਹੀਂ ਵੀ ਲੈਣ ਆ ਰਿਹਾ ਨਾ, ਤਾਂ ਜਿਹੜੇ ਪਹਿਲੇ 10 ਬੰਦੇ ਸ਼ੇਅਰ ਕਰ ਰਹੇ ਆ, ਉਹਨਾਂ ਨੂੰ ਅਸੀਂ 10 ਬੰਦਿਆਂ ਨੂੰ ਵੋਲਟਾਸ ਕੰਪਨੀ ਦੀਆਂ 10 ਪ੍ਰੈਸਾਂ ਬਿਲਕੁਲ ਫ੍ਰੀ ਦੇਵਾਂਗੇ।
ਕਿਆ ਬਾਤ ਹੈ, ਵੱਡੇ ਆਫਰ ਦੋਸਤੋ, ਵੱਧ ਤੋਂ ਵੱਧ ਫਾਇਦਾ ਚੱਕੋ। ਦੀਵਾਲੀ ਤੇ ਗੁਰਪੁਰਬ ਦੇ ਪੁਰਬ ਮੌਕੇ ਤੇ ਵੱਡੇ ਆਫਰ। Thank you, ਧੰਨਵਾਦ।